ਇੱਕ ਖਾਸ ਖਬਰ ਲੈ ਕੇ ਆਏ ਹਾਂ ਜੇਕਰ ਤੁਹਾਡੇ ਪਰਿਵਾਰਕ ਮੈਂਬਰ ਕੈਨੇਡਾ ਅਮਰੀਕਾ ਜਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਹੋ ਤਾਂ ਤੁਸੀਂ ਸਾਵਧਾਨ ਹੋ ਜਾਓ ਕਿਉਂਕਿ ਲੁਟੇਰਿਆਂ ਨੇ ਇੱਕ ਨਵਾਂ ਤਰੀਕਾ ਲੱਭ ਲਿਆ ਹੈ ਉਹ ਵਿਦੇਸ਼ਾਂ 'ਚ ਰਹਿੰਦੇ ਪਰਿਵਾਰਕ ਮੈਂਬਰਾਂ ਦੇ ਪਰਿਵਾਰ ਮੈਂਬਰਾਂ ਨੂੰ ਪੰਜਾਬ ਦੇ ਵਿੱਚ ਫੋਨ ਕਰਕੇ ਕਹਿੰਦੇ ਕਿ ਹੈਲੋ ਤੁਹਾਡੇ ਪੁੱਤ ਨੂੰ ਜ਼ਬਰਜਨਾਹ ਦੇ ਮਾਮਲੇ ਦੇ ਵਿੱਚ ਕੈਨੇਡਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਕੈਨੇਡਾ ਵਿੱਚ ਪੜ ਰਹੇ بیٹے ਬੇਟੇ ਜਬਰ ਜਨਾਹ ਦੇ ਕੇਸ ਵਿੱਚ ਫੜੇ ਜਾਣ ਦਾ ਫੋਨ ਸੁਣ ਕੇ ਪਰਿਵਾਰਿਕ ਮੈਂਬਰਾਂ ਦੇ ਹੋਸ਼ ਉੱਡ ਜਾਂਦੇ ਕਈ ਲੋਕ ਤਾਂ ਇਹਨਾਂ ਦੀ ਠੱਗੀ ਦਾ ਸ਼ukar ਹੋ ਜਾਂਦੇ ਪਏ ਨੇ ਲੇਕਿਨ ਜਿਵੇਂ ਹੀ ਉਹਨਾਂ ਨੂੰ ਕਈਆਂ ਨੂੰ ਫੋਨ ਆਉਂਦਾ ਹੈ ਤਾਂ ਉਹ ਆਪਦੇ ਬੇਟੇ ਨੂੰ ਜਾਂ ਬੇਟੀ ਨੂੰ ਤੁਰੰਤ ਫੋਨ ਕਰਕੇ ਇਸ ਬਾਰੇ ਜਾਣਕਾਰੀ ਲੈਂਦੇ ਨੇ ਅਤੇ ਜਦੋਂ ਉਹ ਸਾਰਾ ਕੁਝ ਝੂਠ ਨਿਕਲਦਾ ਹੈ ਤਾਂ ਫਿਰ ਇਸ ਝੂਠੇ ਚੱਕਰਾਂ ਚ ਉਹ ਬਚ ਜਾਂਦੇ ਹਨ ਜਾਣਕਾਰੀ ਤੁਹਾਨੂੰ ਦਿੰਦੇ ਪਏ ਗਏ ਆ ਇੱਕ ਪਰਿਵਾਰ ਨੂੰ ਜੋ ਕਿ ਜਲੰਧਰ ਚ ਰਹਿਣ ਵਾਲਾ ਸੀ ਉਹਨਾਂ ਦਾ ਬੇਟਾ ਜਲੰਧਰ ਦੇ ਵਿੱਚ ਰਹਿਣ ਵਾਲੇ ਪਰਿਵਾਰ ਦਾ ਬੇਟਾ ਕੈਨੇਡਾ ਦੇ ਵਿੱਚ ਪੜ੍ਹਦਾ ਸੀ ਸਟੱਡੀ ਵੀਜ਼ਾ ਦੇ ਉੱਤੇ ਗਿਆ ਸੀ ਲੇਕਿਨ ਕਿਸੇ ਨੂੰ ਇਸ ਗੱਲ ਦੀ ਪਾਣਕ ਹੋएगी ਸੀ ਜਿਹੜੇ ਇਹ ਲੁਟੇਰੇ ਹੁੰਦੇ ਆ ਉਹਨਾਂ ਨੇ ਪਰਿਵਾਰ ਨੂੰ ਫੋਨ ਕਰਕੇ ਆਖਿਆ ਕਿ ਤੁਹਾਡਾ ਬੇਟਾ ਗਾਇਬ ਕੈਨੇਡਾ ਦੇ ਵਿੱਚ ਇੱਕ ਜ਼ਬਰਜਨਾਹ ਦੇ ਕੇਸ ਦੇ ਵਿੱਚ ਫੜਿਆ ਗਿਆ ਹੈਗਾ ਤੁਸੀਂ ਤੁਰੰਤ ਇੰਨੇ ਪੈਸੇ ਭੇਜੋ ਨਹੀਂ ਤਾਂ ਉਸ ਬੱਚੇ ਨੂੰ ਜਿਹੜੀ ਗਈ ਆ ਉਹ ਸਜ਼ਾ ਹੋ ਜਾਵੇਗੀ ਜਦੋਂ ਪਰਿਵਾਰਕ ਮੈਂਬਰਾਂ ਨੂੰ ਇਸ ਤਰ੍ਹਾਂ ਦਾ ਫੋਨ ਆਉਂਦਾ ਹੈ ਤਾਂ ਉਹ ਤੁਰੰਤ ਘਬਰਾ ਜਾਂਦੇ ਨੇ ਔਰ ਸਮਝਦਾਰੀ ਵਰਤਦੇ ਹੋਏ ਨਾਲ ਹੀ ਪਰਿਵਾਰਕ ਮੈਂਬਰਾਂ ਵੱਲੋਂ ਆਪਣੇ ਬੇਟੇ ਨੂੰ ਤੁਰੰਤ ਹੀ ਫੋਨ ਕਰ ਦਿੱਤਾ ਜਾਂਦਾ ਹੈ ਕਿ ਜਦੋਂ ਉਸ ਨੂੰ ਦੱਸਿਆ ਜਾਂਦਾ ਹੈ ਤਾਂ ਉਹ ਹੈਰਾਨ ਹੀ ਹੋ ਜਾਂਦੇ ਆ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ ਸੀ ਉਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਸੋਸ਼ਲ ਮੀਡੀਆ ਸਾਹਮਣੇ ਆ ਕੇ ਲੋਕਾਂ ਨੂੰ ਸੁਚੇਤ ਕਰਨ ਬਾਰੇ ਕਿਹਾ ਹੈ ਕਿ ਅਗਰ ਤੁਹਾਨੂੰ ਇਸ ਤਰ੍ਹਾਂ ਦਾ ਫੋਨ ਆਉਂਦਾ ਹੈ ਜੋ ਤੁਹਾਡੇ ਕੋਲੋਂ ਪੈਸੇ ਠੱਗਣ ਦੀ ਗੱਲ ਕੀਤੀ ਜਾਵੇ ਤਾਂ ਤੁਰੰਤ ਇਸ ਨੂੰ ਜਿਹੜਾ ਨਜ਼ਰਅੰਦਾਜ਼ ਨਾ ਕੀਤਾ ਜਾਵੇ ਤਾਂ ਆਪ ਪੁਲਿਸ ਨੂੰ ਆਪਣੇ ਪ੍ਰਸ਼ਾਸਨ ਨੂੰ ਉਸ ਲਈ ਸ਼ਿਕਾਇਤ ਅੱਜ ਕਰਵਾਈ ਜਾਵੇ ਤਾਂ ਕਿ ਲੋਕਾਂ ਤੱਕ ਖਬਰ ਪਹੁੰਚ ਕੇ ਹੋਰ ਲੋਕਾਂ ਦਾ ਬਚਾਅ ਹੋ ਸਕੇ